ਨਹ ਖਾਈ ਗਾਲਾ ਪਰ ਇੱਕ ਵਾਰੀ ਪਹਿਲਾਂ ਕੰਮ ਰਕਿਆ ਕਿਉਂ ਛਰਵਾਇਆ ਜਸਵਿੰਦਰ ਸਿੰਘ ਜੀ ਜਸੂ ਜੀ ਕਰੇ ਬਿਲਕੁਲ ਸੰਗਲਾ ਹੀ ਬੰਨ੍ਹ ਆਰੀ ਕਿਹੜਾ ਤੁਹਾਡੇ ਇੱਥੇ ਪਿੰਡੇ ਕੋਨਾ ਢਾਲ ਗਈ ਹੈ ਹਾਂ ਜੀ ਕਿੱਡੀ ਢਾਲ ਗਈ ਹੈ ਵੀ ਔਰ ਕੀ ਪੁਜੀਸ਼ਨ ਹੈ ਸਲੂਟ ਦਾ ਲੱਗੀ ਆ ਸਟੱਡ ਤੋਂ ਲੱਗੀ ਸੀਗੀ ਯਾਨੀ ਡੇਢ ਤੋਂ ਦੋ ਕਰਾਲ ਉਹਨਾਂ ਦੀ ਵਿਚਾਲੇ ਦੀ ਪਾਣੀ ਡੱਗ ਪਈ ਆ ਤੇ ਕੱਲ ਅਸੀਂ ਕੰਪਲੀਟ ਕਰਕੇ ਸੀ ਕਿ ਅਗਰਾ ਬੋਰੇ ਲਾ ਕੇ ਰੋਕ ਗਿਆ ਸੀਗਾ ਪਾਣੀ ਤੇ ਰਾਤ ਨੂੰ ਫਿਰ ਉਹ ਬੋਰੇ ਸਾਰੇ ਡੱਗ ਗਿਆ ਪਾਣੀ ਵਧਣ ਕਰਕੇ ਫੇਰ ਯਾਨੀ ਉਹ ਸਾਰਾ ਕਰਾਬਾ ਹੋ ਗਿਆ ਹੁਣ ਦੁਬਾਰਾ ਫੇਰ ਲੱਗੇ ਹੋਏ ਆ ਤੇ ਆ ਚੌਥਾ ਦੇਣਾ ਸਾਨੂੰ ਲਗਾਤਾਰੀ ਟੋਟ ਲਗਾਤਾਰੀ ਲਗਾਤਾਰੀ ਪਾਣੀ ਵਧ ਰਿਹਾ ਪਾਣੀ ਵਧਦਾ ਜੀ ਇਦਾਂ ਪਾਣੀ ਦਾ ਹੁਣ ਉਹ ਸਾਰਾ ਵਹਾ ਇਧਰੋਂ ਹੋ ਗਿਆ ਪਰਲੇ ਪਾਸੇ ਘਟ ਗਿਆ ਵਾ ਤੇ ਸਾਰਾ ਪਾਣੀ ਦਾ ਯਾਨੀ ਵਹਾ ਇਧਰ ਨੂੰ ਆ ਇਸ ਵੇਲੇ ਕਿੰਨਾ ਕੁ ਪਾਣੀ ਤੇਜ਼ ਚੱਲ ਰਿਹਾ ਹੈ ਇਸ ਟਾਈਮ ਪਾਣੀ ਬਹੁਤ ਤੇਜ਼ ਆ ਪਾਣੀ ਦਾ ਵਹਾ ਤੇਜ਼ ਆ ਯਾਨੀ ਹੁਣ ਬੋਰੀਆਂ ਲਾ ਕੇ ਬਾਕੀ ਸਾਰਾ ਕੁਝ ਜੰਮੋ ਬੋਰੀਆਂ ਲਾ ਕੇ ਸਾਰਾ ਕੁਝ ਕਰ ਰਹੇ ਆ ਜਾਲ ਲਾ ਕੇ ਤੇ ਪਾਣੀ ਦੇ ਬਹਾਵ ਦੇ ਨਾਲ ਕਿੰਨੀ ਕਿ ਮਿੱਟੀ ਜਿਹੜੀ ਇੱਕ ਕਿੰਨੀ ਲੰਬੀ ਏਰੀਏ ਤੱਕ ਜਿਹੜੀ ਗਈ ਹੈ ਉਹ ਪਾਣੀ 'ਚ ਮਿਕਸ ਹੋ ਰਹੀ ਆ ਮਿੱਟੀ ਦੇਖੋ ਜੀ ਹਣ ਸਾਰਾ ਸਾਰੇ ਜਿਹੜੇ ਪਾਇਪ ਚਾਰਿਆਂ ਦਾ ਦੋ ਕਿੱਲੇ ਤਾਂ ਦੋ ਕਿੱਲੇ ਡੇਟਾਟ ਰੁੜ ਗਿਆ ਵਾ ਤੇ ਇਹ ਜਿਹੜਾ ਹੁਣ ਕੰਮ ਹੋ ਰਿਹਾ ਹੈਗਾ ਜੀ ਇਹ ਪ੍ਰਸ਼ਾਸਨ ਕਰਾ ਰਿਹਾ ਹੈ ਜਾਂ ਪਿੰਡ ਦੇ ਦੇਖੋ ਜੀ ਸੰਗਤਾਂ ਦਾ ਵੀ ਸਹਿਯੋਗ ਆ ਪ੍ਰਸ਼ਾਸਨ ਦਾ ਵੀ ਸਹਿਯੋਗ ਆ ਪ੍ਰਸ਼ਾਸਨ ਵੀ ਆਇਆ ਹੋਇਆ ਆ ਪਾਂਚੇ ਪਿੰਡ ਆ ਉਹ ਵੀ ਨਾਲ ਲੱਗੇ ਨਾਲ ਲੱਗੇ ਹੋਏ ਆ ਤੁਹਾਡਾ ਕਿੰਨਾ ਤੁਹਾਨੂੰ ਲੱਗਦਾ ਵੀ ਕਿੰਨਾ ਸਮਾਂ ਹੋਰ ਲੱਗ ਸਕਦਾ ਦੇਖੋ ਜੀ ਇਹ ਤਾਂ ਹੁਣ ਰਾਤ ਤਕਰੀਬਨ ਸਾਨੂੰ ਨਹੀਂ ਰਹਿ ਹੋ ਜਾਣਾ ਹੋ ਸਕਦਾ 12 ਵਜੇ 1 ਵਜੇ 2 ਵਜੇ ਇਹ ਤਾਂ ਹੁਣ ਕਰਕੇ ਹੀ ਜਾਵਾਂਗੇ ਜੇ ਇਹ ਨਾ ਕੀਤਾ ਤੇ ਜਿਹੜਾ ਪਹਿਲਾਂ ਕੰਮ ਕੀਤਾ ਹੈ ਉਹ ਵੀ ਬੇਕਾਰ ਹੋ ਜਾਣਾ ਕਿਉਂਕਿ ਇਹ ਪਾਣੀ ਦੇ ਆਵਾਜ਼ਾ ਕੋਈ ਪਤਾ ਨਹੀਂ ਨਾ ਹੁੰਦਾਗਾ ਤੁਸੀਂ ਲਾਤੀ ਸਾਰਾ ਕਰਕੇ ਗਈ ਦੁਬਾਰਾ ਜੇ ਫਿਰ ਬਿਲਕੁਲ ਬਿਲਕੁਲ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਜਗ੍ਹਾ ਜਗ੍ਹਾ ਤੇ ਟੁੱਟ ਰਿਹਾ ਹੈ ਤੁਸੀਂ ਪ੍ਰਸ਼ਾਸਨ ਇਸ ਵਾਰੀ ਕੋਈ ਗੱਲਬਾਤ ਕੀਤੀ ਵੀ ਦਾ ਕੀ ਹਾਲ ਹੋ ਸਕਦਾ ਹੈ ਕਿ ਜਗ੍ਹਾ ਜਗ੍ਹਾ ਤੇ ਟੁੱਟ ਰਿਹਾ ਹੈ ਦੋ ਚੀਜ਼ਾਂ ਵੀ ਚਾਹੀਦੀ ਸੀ ਉਹਨਾਂ ਨੇ ਪ੍ਰੋਵਾਈਡ ਕਰਾਈਆਂ ਹੁਣ ਮੰਗ ਕੀ ਕਰਦੇ ਤੁਸੀਂ ਥੋੜਾ ਜਿਹੀ ਹੀ ਮੰਗ ਕਰਦੇ ਆਂ ਪ੍ਰਸ਼ਾਸਨ ਜਿਵੇਂ ਸਾਡਾ ਸਹਿਯੋਗ ਕਰਦਾ ਐਵੇਂ ਕਰੀਏ ਬਈ ਤੇ ਚਲੋ ਨਾਲ ਸੰਗਤਾਂ ਦਾ ਵੀ ਸਹਿਯੋਗ ਆ ਵੀ ਸਾਡਾ ਇਹ ਪਛਾਹ ਹੋ ਸਕਦਾ ਸਾਰਾ ਸਮਾਨ ਪ੍ਰੋਪਰ ਇੱਥੇ ਮਿਲ ਰਿਹਾ ਤੁਹਾਡੇ ਕੋਲ ਪਹੁੰਚ ਰਿਹਾ ਕਿਸੇ ਚੀਜ਼ ਦੀ ਪਰੇਸ਼ਾਨੀ ਕੋਈ ਪਰੇਸ਼ਾਨੀ ਨਹੀਂ ਸਭ ਕੁਝ ਹੋ ਰਿਹਾ ਠੀਕ ਹੈ ਟੈਂਡ ਹੈਗਾ ਜੀ ਮੇਰਾ ਵਸੋਂ ਮੇਰੀ ਚੱਕ ਬਾਵਣੀਆਂ ਚਾ ਨਾਲ ਹੱਦ ਪੈਂਦੀ ਇੱਥੇ ਮੋਗੇ ਤੇ ਜਲੰਧਰ ਜਿਲ੍ਹੇ ਦੀ ਆ ਜਮੀਨ ਜਿਹੜੀ ਹੈ ਚੱਕ ਆਪਣੇ ਜਿਲ੍ਹੇ ਦੇ ਵਿੱਚ ਆ ਬਾਸੀਆਂ ਪੈਂਦੀ ਜਮੀਨ ਤੇ ਕਿੰਦਾ ਇਹ ਹਾਦਸਾ ਹੋਇਆ ਜਦ ਇਹ ਹਾਦਸਾ ਹੋਇਆ ਜੀ 8 ਦਿਨ ਤੋਂ ਪਾਣੀ ਥੋੜਾ ਥੋੜਾ ਜਿੱਦਾਂ ਪਹਿਲਾਂ ਜੀ ਜਦੋਂ ਚੜ੍ਹਾ ਆਇਆ ਉਦੋਂ ਤੱਕ ਕੋਈ ਇੱਥੇ ਸੱਟ ਨਹੀਂ ਕੋਈ ਟੱਕਰ ਨਹੀਂ ਕੋਈ ਬਾਤ ਨਹੀਂ ਸਹੀ ਚੱਲ ਰਿਹਾ ਜੀ ਉਸ ਤੋਂ ਬਾਅਦ ਅੱਜ 8 ਦਿਨ ਹੋਇਆ ਉਸ ਦਿਨ ਤੋਂ ਥੋੜਾ ਥੋੜਾ ਕਰਨਾ ਸ਼ੁਰੂ ਹੋਇਆ ਚਲੋ ਅਸੀਂ ਆਖਿਆ ਵੀ ਥੋੜਾ ਬਹੁਤਾ ਤਾਂ ਅੱਗੇ ਵੀ ਹੋ ਜਾਂਦਾ 운ਦੀ ਕੀ ਦੀ ਕੋਈ ਗੱਲ ਨਹੀਂ ਤੇ ਅੱਜ ਛੇਵਾਂ ਦੇ ਨਾਲ ਜਦੋਂ ਦੇਖਿਆ ਅਸੀਂ ਵੀ ਸਟੱਡ ਦੇ ਉੱਪਰ ਦੀ ਪਾਣੀ ਨਾਲ ਦੀ ਘਾਰ ਪੈ ਗਈ ਫਿਰ ਅਸੀਂ ਆਪ ਇਕੱਠੇ ਘਰ ਦੇ ਵੀ ਆਏ ਨਾਲ ਅੱਗੇ ਲਾਗੇ ਬੰਨੇ ਦੇ ਵੀ ਆਏ ਤੇ ਅਸੀਂ ਆਪਦੇ ਬੋਰੇ ਬਾਰੇ ਲਿਆ ਕੇ ਖਲ ਖੂਲ ਵਾਲੇ ਖਾਦਾਂ ਵਾਲੇ ਲਿਆ ਕੇ ਤਾਂ ਅਸੀਂ ਕੁਝ ਸ਼ੌਕ ਬੋਰੇਦਾਰੀ ਐਲੀਮੈਂਟ ਕਰਕੇ ਆਪਦਾ ਉਹਨੂੰ ਬੰਨਿਆ बनਿਆ ਤੇ ਸਾਡੇ ਕੋਲ ਮੁੜ ਕੇ ਮਹਿਕਮੇ ਨੂੰ ਵੀ ਅਸੀਂ ਕੋਈ ਅਲਰਟ ਕੀਤਾ ਇਹ ਵੀ ਆਇਆ ਚਲੋ ਇਹਨਾਂ ਨੇ ਅੱਜ ਤੋਂ ਚੌਥਾ ਦਿਨ ਹੋ ਗਿਆ ਜੀ ਫਿਰ ਇਹ ਵੀ ਆਗੇ ਨਾਲ ਇਹਨਾਂ ਨੇ ਸਾਡੇ ਸਹਿਯੋਗ ਦਿੱਤਾ ਮੂਰੇ ਬਾਰੇ ਲਵਾਏ ਚਲੋ ਉਦੋਂ ਇਨਾ ਖਤਰਾ ਨਹੀਂ ਸੀਗਾ ਇਹ ਵੀ ਜਿੰਨਾ ਖਸਾਬ ਨਾਲ ਇਹ ਵੀ ਚੱਲੇਉਂਦੇ ਰਿਹਾ ਸਾਰਾ ਕੁਝ ਸਾਡੇ ਨਾਲ ਸਹਿਯੋਗ ਦਿੱਤਾ ਉਸ ਤੋਂ ਬਾਅਦ ਜੇ ਕੱਲ ਸਾਰਾ ਕੁ ਸਾਡੇ ਤਿੰਨ ਦਿਨ ਕੈਤਿਆਂ ਦੀ ਮਿਹਨਤ ਕੱਲ ਉਦੋਂ ਪਤਾ ਲੱਗਾ 1.5 ਵਜੇ ਜਦੋਂ ਕਿ ਜੋ ਛੱਲ ਵਜੀ ਉਹਨੇ ਨਾਲ ਹੀ ਅੱਜ ਤੋਂ ਕੋਈ 25 ਸਾਲ ਦੇ ਲੱਗੇ ਆ ਜਿਹੜੇ ਸਟੱਡ ਉਹ ਵੀ ਰੋੜ ਲਗਿਆ ਸਾਡੇ 3 ਦਿਨਾਂ ਦੇ ਲਾਇਆ ਬੋਰਾ ਬਾਰੇ ਬਾਰੇ ਜੋ ਸੀਗੇ ਉਹ ਸਭ ਲੈ ਗਿਆ ਹੁਣ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਇੱਥੇ ਜੀ ਨੁਕਸਾਨ ਦੀ ਗੱਲ ਦੀ ਸਾਨੂੰ ਪਤਾ ਲੱਗਦਾ ਨੁਕਸਾਨ ਤਾਂ ਚਲੋ ਹੁੰਦੇ ਹੀ ਆ ਜੀ ਡੇਢ ਕਿੱਲੇ ਦਾ ਸਾਡਾ ਨੁਕਸਾਨ ਹੋਇਆ ਨੁਕਸਾਨ ਤਾਂ ਹੁਣ ਕੱਲ ਮੈਨੂੰ ਸੱਜਣਾ ਦੇ ਵੀ ਆਪਾਂ ਆਹ ਮੈਂ ਕਿਹਾ ਜਿੱਥੇ ਬਣਦਾ ਬਣਾ ਲਓ ਅੱਜ ਸਾਨੂੰ ਝੋਨੇ ਦਾ ਨਿਕਾ ਕੋਈ ਫਿਕਰ ਅੱਜ ਤਾਂ ਸਾਨੂੰ ਆ ਵੀ ਇਲਾਕਾ ਬਚਾ ਲਈਏ ਬੰਦ ਬਚ ਗਿਆ ਤਾਂ ਸਾਰਾ ਏਰੀਆ ਬਚ ਜਾਊਗਾ ਸਾਨੂੰ ਝੋਨੇ ਦਾ ਤਾਂ ਹੁਣ ਜੇ ਕੋਈ ਐਡੀਕਰ ਖੋਨੇਗਾ ਸਿਰਫ ਅਸੀਂ ਆਨੇ ਵੀ ਆਫਦਾ ਏਰੀਆ ਬਚਾਲੀਏ ਬਾਹਰ ਘਰ ਬਾਤ ਜਾਣਗੇ ਸਾਰੇ ਪਿੰਡ ਬਾਤ ਜਾਣਗੇ ਕਿਉਂਕਿ ਜਦੋਂ ਪਾਣੀ ਲੱਥਾ ਏਟਾ ਬਹੁਤ ਜਿਆਦਾ ਅੱਜ ਦੇਖੋ ਪੁਲ ਦੇ ਥੱਲੇ ਜਿੰਨਾ ਵੀ ਟੋਟਲ ਵਾ ਵਾ ਸਾਰਾ ਇਸ ਬੰਨੇ ਆ ਰਿਹਾ ਇੰਨੀ şart ਪਿਆਰੀ ਤੁਹਾਡੇ ਕੋਲ ਮੂਵੀ ਬਣੀ ਹੋਣੀ ਨੇ ਚ ਬਣਾ ਕੇ ਦੇਖੋ ਹੁਣ ਇਹ ਆ ਵੀ ਸੁਜੋਗ ਅੱਜ ਜਿਹੜਾ ਨਾ ਕੱਲ ਵੀ ਪ੍ਰਸ਼ਾਸਨ ਨੇ ਦਿੱਤਾ ਪਰਸੋਂ ਵੀ ਦਿੱਤਾ ਸਪਸ਼ਟ ਪਰ ਅੱਜ ਜਿਹੜਾ ਨਾ ਜਨਤਾ ਵੀ ਸਾਡੇ ਨਾਲ ਅੱਜ ਬਹੁਤ ਸਾਫ਼ ਦੇ ਰਹੀ ਹੈ ਦੇਰੀ ਨਹੀਂ ਸੰਭੇਰ ਤੋਂ ਇੰਨਾ ਜਨਤਾ ਦਾ ਸਾਥ ਆ ਉਹਨਾਂ ਹੀ ਅੱਜ ਆਪਣੇ ਇਹਨਾਂ ਦਾ ਮਹਿਕਮੇ ਦਾ ਵੀ ਸਾਥ ਆ ਅੱਜ ਦੋਵਾਂ ਧਿਰਾਂ ਨੇ ਸਾਥ ਦਿੱਤਾ ਅੱਜ ਰਾਹ ਵੀ ਚਾਲੂ ਹੋ ਗਿਆ ਅੱਜ ਕੰਮ ਨਹੀਂ ਉਧਰ ਚੱਲ ਪਿਆ ਇਹ ਰਾਹ ਤੁਸੀਂ ਆਪਣੀ ਪਹਿਲੀ ਚੋਭ ਬਣਾ ਪਹਿਲੀ ਚੋਭ ਬਣਾਇਆ ਜੀ ਅੱਜ ਵੀ ਬਣਾ ਰਹੇ ਅੱਜ ਇਹ ਵੀ ਪੂਰਾ ਨਹੀਂ ਬਣਿਆ ਅੱਜ ਵੀ ਟਰਾਲੀਆਂ ਦੇਖੋ ਖੁੱਭੀ ਖੜੀ ਆ ਤੇ ਇਹ ਬਣਾਈ ਜਾਣੀ ਵੀ ਆਵੇ ਮਿੱਟੀ ਆਈ ਹੋਈ ਆ ਮਿੱਟੀ ਵੀ ਪਾਈ ਜਾਂਦੇ ਆ ਬੋਰੇ ਵੀ ਲਈ ਆਉਣੇ ਅੱਜ ਟਰਾਲੀਆਂ ਬੋਰੇ ਵੀ ਭਰਦਿਆਂ ਅੱਜ ਉੱਥੇ 10 ਟਰਾਲੀਆਂ ਖੜੀਆਂ ਸਾਥਨ ਵੱਲੋਂ ਪੂਰਾ ਸਹਿਯੋਗ ਮਿਲਿਆ ਅੱਜ ਪੂਰਾ ਸਹਿਯੋਗ ਆ ਜੀ ਅੱਜ ਦੀ ਨਹੀਂ ਮੈਂ ਕੱਲ ਦਾ ਕੱਲ ਵੀ ਪ੍ਰਸ਼ਾਸਨ ਸਾਡੇ ਨਾਲ ਕੋ ਰਿਹਾ ਵਾ ਪਹਿਲਾਂ ਪ੍ਰਸ਼ਾਸਨ ਨੇ ਐਡਾ ਨਹੀਂ ਸੀਗਾ ਚਲੋ ਤੇ ਕੱਲ ਦਾ ਜ ਤੋ ਅੱਜ ਦਾ ਪੂਰਾ ਪ੍ਰਸ਼ਾਸਨ ਇਹ ਵਿੱਚ ਜਾਣ ਕੇ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ ਅਟ ਸਾਥ ਆ ਅੱਜ ਏਰੀਏ ਦਾ ਵੀ ਸਾਥ ਆ ਭਰਾਵਾਂ ਦਾ ਵੀ ਸਾਥ ਆ ਸਭ ਕਾਸੀ ਦਾ ਹੁਣ ਜਨਤਾ ਦੇਖ ਲਓ ਕਿੰਨੀ ਆ ਕੰਮ ਕਰਦੀ ਸਾਰਿਆਂ ਦੀ ਲੰਗਰ ਪਾਣੀ ਵੀ ਤਿਆਰ ਹੁੰਦਾ ਸਵੇਰ ਤੋਂ ਚਾਹ ਦਾ ਡੇਗਾ ਸਵੇਰ ਤੋਂ ਚੱਲਦੇ ਸਭ ਕੁਝ ਪਰ ਆਵਾਂ ਦੇ ਸੁਯੋਗ ਨਾਲ ਸਾਹਿਬ ਕੋ ਚੱਲ ਰਿਹਾ ਹੈ ਮੇਰਾ ਨਾਮ ਜੀ ਹਰਮੰਦਰ ਸਿੰਘ ਚੀਮਾ ਪਿੰਡ ਸੰਗਲਾ ਜੀ ਹਰਮੰਦਰ ਸਿੰਘ ਜੀ ਅੱਜ ਜਿਹੜੀ ਦਿਓ ਜਾਣਕਾਰੀ ਅੱਜ ਜਿਹੜਾ ਇੱਥੇ ਮਿੱਟੀ ਖੁਰਖੁਰ ਕੇ ਵਿੱਚ ਦਰਿਆ ਦੇ ਮਿਲ ਰਹੀ ਹੈ ਪਾਣੀ ਦੀ ਤੇਜ਼ ਭਾਵ ਕਰਕੇ ਕਿੰਨਾ ਕੁ ਨੁਕਸਾਨ ਹੋ ਰਿਹਾ ਕਿੰਨੇ ਚਿਰ ਤੋਂ ਤੁਸੀਂ ਲੱਗ ਰਹੇ ਇਹਨੂੰ ਅਸੀਂ ਜੀ ਇਹ ਜਿਹੜਾ ਢਾ ਲੱਗੀ ਨੂੰ ਅੱਜ ਚੌਥਾ ਦਿਨ ਹੋ ਗਿਆ ਜੀ ਅਸੀਂ ਚਾਰਾਂ ਦਿਨਾਂ ਤੋਂ ਆਵਦੇ ਵੱਲੋਂ ਜੋਰ ਲਾ ਰਹੇ ਹਾਂ ਵੀ ਕਿਸੇ ਹਿਸਾਬ ਨਾਲ ਰੋਕ ਜੇ ਪਰ ਪਾਣੀ ਦਾ ਜਿਵੇਂ ਜਿਵੇਂ ਫਲੋ ਘਟ ਜਾ ਜਦੋਂ ਵਾਧਾ ਉਹਦਾ ਜਿਹੜਾ ਝਕਾਵਾ ਜਿਹੜਾ ਸਾਰਾ ਹੀ ਸਾਡੇ ਇਧਰ ਬੰਨ ਦੇ ਨਾਲ ਹੋ ਗਿਆ ਵਾ ਇਸ ਕਰ ਆ ਰਿਹਾ ਵੱਡ ਵੱਡ ਕੇ ਕਿਉਂਕਿ ਇੱਥੇ ਤਕਰੀਬਨ ਡੰਗਾਈ ਆ ਜਿਹੜੀ ਕੋਈ 20 ਤੋਂ 25 ਫੁੱਟ ਥੱਲੇ ਹੋ ਚੁੱਕੀ ਆ ਜਿਹਦੇ ਕਰਕੇ ਅਪਰੋਚ 4-4 5-5 ਫੁੱਟ ਰਾਤ ਜੇ ਗੱਲ ਕਰੀਏ ਤਾਂ ਰਾਤ ਦੀ ਤਕਰੀਬਨ 10 ਫੁੱਟ ਜਾਂ ਇਹ ਮੰਗ ਰਹੇ ਇਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਵਾਂ ਤੇ ਅਸੀਂ ਸਾਰੇ ਰਲ ਮਿਲ ਕੇ ਅਸੀਂ ਕੰਮ ਕਰ ਰਹੇ ਹਾਂ ਅੱਗੇ ਸਾਡਾ ਜਿਹੜਾ ਕੰਮ ਸੀ ਦਿਨੇ ਦਿਨੇ ਅਸੀਂ ਕਰਦੇ ਸੀ ਜੇ ਰਾਤ ਨੂੰ ਬੰਦ ਕਰ ਦਿੰਦੇ ਸੀ ਪਰ ਜਿਹੜਾ ਸਾਡਾ ਦਿਨੇ ਕੰਮ ਕੀਤਾ ਹੋਇਆ ਵੀ ਜਿਹੜਾ ਉਹ ਨੇਫਲ ਹੋ ਜਾਂਦਾ ਸੀ ਉਹਦੇ ਕਰਕੇ ਅਸੀਂ ਅੱਜ ਦਿਨ ਪਰ ਰਾਤ ਜਿਹੜਾ ਕੰਮ ਕਰਾਂਗੇ ਰਾਤ ਨੂੰ ਜਿਹੜਾ ਪ੍ਰਸ਼ਾਸਨ ਨੂੰ ਕਹਿ ਕੇ ਲਟਾਂ ਦਾ ਪ੍ਰਬੰਧ ਕਰਵਾ ਲਿਆ ਵਾ ਜੋ ਸਾਨੂੰ ਡੀਜ਼ਲ ਦੀ ਮੰਗ ਸੀ ਉਹ ਵੀ ਆ ਬਾਕੀ ਇੱਕ ਅਸੀਂ ਧੰਨਵਾਦ ਵੀ ਨਾਲ ਕਰਨਾ ਚਾਹੁੰਦੇ ਆ ਵੀ ਜੀ ਸੰਸਥਾ ਸੇਵਾ ਆਈ ਆ ਡੇਰੇ ਤੋਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜੇ ਅੱਜ ਸਹਿਯੋਗ ਦੇ ਨਾਸਤੇ ਸਾਡੇ ਕੋਲ ਆਏ ਆ ਕੀ ਖੇਤੀ ਦਾ ਕਿੰਨਾ ਕ ਨੁਕਸਾਨ ਹੈ ਖੇਤੀ ਦਾ ਜੇ ਅਸੀਂ ਸਹੀ ਜਾਣੀਏ ਤਾਂ ਸਾਡੇ ਖੇਤੀ ਦਾ ਜਿਹੜਾ ਇਹ ਦੋ ਕਿੱਲੇ ਤਾਂ ਲਾਮ ਹੀ ਜਿਹੜੀ ਜਿਹੜੀ ਤਰੀਕ ਖਤਮ ਹੋ ਚੁੱਕੀ ਹੈ ਮੈਂ ਜੀ ਜੂਨੀਅਰ ਇੰਜੀਨੀਅਰ ਸਰ ਜਿਹੜਾ ਇੱਥੇ ਢਾਲ ਲੱਗੀ ਹੈਗੀ ਹੈ ਕਿੰਨੇ ਫੁੱਟ ਦੀ ਲੱਗੀ ਹੈ ਔਰ ਕੀ ਅਰੇਂਜਮੈਂਟ ਕੀਤੀ ਜਾ ਰਹੀ ਹੈ ਇੱਥੇ ਜੀ ਪਹਿਲਾਂ ਤਾਂ ਪਰਸੋਂ ਤੋਂ ਜਦੋਂ ਤੋਂ ਪਾਣੀ ਲੈਣਾ ਸ਼ੁਰੂ ਹੋਇਆ ਪਿੰਡ ਵਾਲੇ ਲੈ ਲੈਂਦਾ ਪਾਣੀ ਜਦੋਂ ਆਪਣਾ ਉਹਦਾ ਕਰੰਟ ਦਾ ਫਲੋ ਤੇਜ਼ ਹੋ ਜਾਂਦਾ ਇਸ ਕਰਕੇ ਢਾਲ ਕਣੀ ਸ਼ੁਰੂ ਹੋ ਜਾਂਦੀ ਹੈ ਉਹਦਾ ਕਰਕੇ ਅਸੀਂ ਪਹਿਲਾਂ ਵੀ ਇੱਥੇ ਆਪਣੇ ਜੰਬੋ ਬੈਗਸ ਵਗੈਰਾ ਲਗਾ ਕੇ ਉਹਨੂੰ ਰੋਕਿਆ ਗਿਆ ਪਰੰਤੂ ਕੱਲ ਪਾਣੀ ਥੋੜਾ ਹੋਰ ਘਟਣ ਕਰਕੇ ਪਾਣੀ ਦੀ ਸਪੀਡ ਜਿਆਦਾ ਹੋ ਗਈ ਵੈਲੋਸਟੀ ਇਨਕਰੀਜ਼ ਕਰਨ ਕਰਕੇ ਇੱਥੇ ਆਪਣਾ ਉਸਨੇ ਜਿਹੜੀ ਕ੍ਰੀਕ ਆ ਸ਼ਿਫਟ ਹੋਣੀ ਸ਼ੁਰੂ ਹੋ ਗਈ ਤੇ ਕ੍ਰੀਕ ਸ਼ਿਫਟ ਹੋਣ ਕਰਕੇ ਇਸ ਕਰਕੇ ਫਿਰ ਹੁਣ ਜਿਹੜੇ ਇੰਤਜ਼ਾਮ ਹੋਰ ਜਿਆਦਾ ਕੀਤੇ ਗਏ ਇੱਥੇ ਕ੍ਰੇਟਸ ਪਾਰਕੇ ਲਗਾ ਰਹੇ ਅਸੀਂ ਸਾਰੇ ਦੇ ਸਾਰੇ ਤੇ ਅੱਜ ਕੱਲ ਨਾਲ ਪਾਣੀ ਦਾ ਬਹਾਵ ਤੇਜ਼ ਆ ਨਾਲੇ ਫਲੋ ਕਹਿੰਦੇ ਜਿਆਦਾ ਆ ਰਿਹਾ ਪਾਣੀ ਅੱਜ ਪਿਛੇ ਪਾਣੀ ਘਟਣ ਦਾ ਕਰਕੇ ਵੈਲੋਸਟੀ ਇਨਕਰੀਜ਼ ਕਰ ਜਾਂਦੀ ਉਸ ਨਾਲ ਬਹਾਅ ਹੋਰ ਜਿਆਦਾ ਤੇਜ਼ ਹੋ ਜਾਂਦਾ ਇਸ ਕਰਕੇ ਪਾਣੀ ਤੇਜ਼ ਲੱਗ ਰਿਹਾ ਬਟ ਪਾਣੀ ਪਹਿਲਾਂ ਨਾਲੋਂ ਘਟਿਆ ਹੋਇਆ ਤੇ ਨੁਕਸਾਨ ਕਿੰਨਾ ਗਈ ਫਸਲ ਦਾ ਨੁਕਸਾਨ ਫਸਲ ਦਾ ਜੀ ਇੱਥੇ ਤਕਰੀਬਨ 20 ਫੁੱਟ ਕਰੀਕ ਸ਼ਿਫਟ ਹੋਣ ਕਰਕੇ ਤੇ 180 ਫੁੱਟ ਦੇ ਕਰੀਬ ਲੈਂਥ ਜਿਹੜੀ ਹੈ ਉਹ ਕਰੀਕ ਸ਼ਿਫਟ ਹੋਈ ਹੈ ਉਹਨਾਂ ਦਾ ਨੁਕਸਾਨ ਅਜੇ ਤੱਕ ਹੋਇਆ ਬਾਕੀ ਆ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕ੍ਰਿਕਲ ਪ੍ਰੋਟੈਕਸ਼ਨ ਵਰਕ ਕੀਤਾ ਜਾ ਰਿਹਾ ਤਾਂ ਕਿ ਜਲਦੋਂ ਜਲਦ ਇਹਨੂੰ ਠੀਕ ਕੀਤਾ ਜਾ ਸਕੇ ਤੇ ਕ੍ਰਿਕ ਨੂੰ ਉੱਥੇ ਸ਼ਿਫਟ ਹੋਣ ਤੋਂ ਬਚਾਇਆ ਜਾ ਸਕੇ ਜੇ ਪ੍ਰਬੰਧਾਂ ਦੀ ਗੱਲ ਕਰੀਏ ਇਸ ਟਾਈਮ ਕਿਸੇ ਚੀਜ਼ ਦੀ ਕਮੀ ਨੂੰ ਦਿਖਦੇ ਹੋਏ ਕੀ ਲੱਗ ਰਿਹਾ ਤੁਹਾਨੂੰ ਇਸ ਟਾਈਮ ਜੀ ਸਾਰਾ ਕੁਝ ਆਪਣਾ ਪ੍ਰੋਪਰ ਚੱਲ ਰਿਹਾ ਜੀ ਕੋਈ ਪ੍ਰਬੰਧ ਤੋਂ ਕਿਸੇ ਵੀ ਤਰ੍ਹਾਂ ਦਾ ਮਤਲਬ ਦੀ ਕੋਈ ਹਜੇ ਤੱਕ ਐਡਾ ਜਿਹਾ ਮਹਿਸੂਸ ਨਹੀਂ ਹੋ ਰਹੀ ਗੱਲ ਜੋ ਜੋ ਪ੍ਰਬੰਧ ਕੀਤੇ ਜਾ ਰਹੇ ਆ ਬਾਕੀ ਇੱਥੋਂ ਦੇ ਸਾਰਿਆਂ ਦੇ ਵੀ ਸਹਿਯੋਗ ਹੋ ਰਿਹਾ ਪੂਰੇ ਦਾ ਪੂਰਾ ਨਗਰ ਦਾ ਵੀ ਜਿੰਨੇ ਵੀ ਹੈਗੇ ਆ ਇੱਥੇ poki pura sahyog di rahe ਸਵੇਂਦਰ ਸਿੰਘ ਜੀ ਜਦੋਂ ਜੀ ਕਿਰੇ ਪਿੰਡ ਸੰਗਲਾ ਹੀ ਬੰਨਾਰੀ ਕਿਹੜਾ ਤੁਹਾਡੇ ਇੱਥੇ ਪਿੰਡੇ ਕੋਨ ਢਾਲ ਗਈ ਹੈ ਹਾਂ ਜੀ ਕਿੰਨੀ ਢਾਲ ਗਈ ਹੈ ਵੀ ਔਰ ਕੀ ਸ਼ਰਸ ਲੋੜ ਲੱਗਦਾ ਲੱਗੀ ਆ ਸਟੜ ਤੋਂ ਲੱਗੀ ਸੀਗੀ ਵੀ ਯਾਨੀ ਡੇਢ ਤੋਂ ਦੋ ਘੰਟੇ ਨਾਲ ਉਹਨਾਂ ਦੀ ਵਿਚਾਲੇ ਦੀ ਪਾਣੀ ਡਿੱਗ ਪਈ ਆ ਤੇ ਕੱਲ ਅਸੀਂ ਕੰਪਲੀਟ ਕਰ ਗਏ ਸੀ ਕਿ ਅਗਰਾ ਬੋਰੇ ਲਾ ਕੇ ਰੋਕ ਗਿਆ ਸੀਗਾ ਪਾਣੀ ਤੇ ਰਾਤ ਨੂੰ ਫਿਰ ਉਹ ਬੋਰੇ ਸਾਰੇ ਡੱਗ ਗਿਆ ਪਾਣੀ ਵਧਣ ਕਰਕੇ ਫੇਰ ਯਾਨੀ ਉਹ ਸਾਰਾ ਕਰਾਬਾ ਹੋ ਗਿਆ ਹੁਣ ਦੁਬਾਰਾ ਫੇਰ ਲੱਗੇ ਹੋਏ ਆ ਤੇ ਚੌਥਾ ਦਾਣਾ ਸਾਨੂੰ ਲਗਾਤਾਰੀ ਟੋਟੇ ਲਗਾਤਾਰੀ ਲਗਾਤਾਰੀ ਪਾਣੀ ਵਧ ਰਿਹਾ ਪਾਣੀ ਪਾਣੀ ਵਧਦਾ ਜਿੱਦਾਂ ਪਾਣੀ ਦਾ ਹੁਣ ਸਾਰਾ ਵਹਾ ਇਧਰੋਂ ਹੋ ਗਿਆ ਪਰਲੇ ਪਾਸੇ ਘਟ ਗਿਆ ਵਾ ਤੇ ਸਾਰਾ ਪਾਣੀ ਦਾ ਯਾਨੀ ਵਹਾ ਇਧਰ ਨੂੰ ਆ ਇਸ ਵੇਲੇ ਕਿੰਨਾ ਪਾਣੀ ਤੇਜ਼ ਚੱਲ ਰਿਹਾ ਹੈ ਇਸ ਟਾਈਮ ਪਾਣੀ ਬਹੁਤ ਤੇਜ਼ ਆ ਪਾਣੀ ਦਾ ਵਹਾ ਤੇਜ਼ ਆ ਯਾਨੀ ਹੁਣ ਬੋਰੀਆਂ ਲਾ ਕੇ ਬਾਕੀ ਸਾਰਾ ਕੁਝ ਜੰਮੋ ਬੋਰੀਆਂ ਲਾ ਕੇ ਸਾਰਾ ਕੁਝ ਕਰ ਰਹੇ ਆ ਜਾਲ ਲਾ ਕੇ ਤੇ ਪਾਣੀ ਦੇ ਬਹਾਵ ਦੇ ਨਾਲ ਕਿੰਨੀ ਕਿ ਮਿੱਟੀ ਜਿਹੜੀ ਇੱਕ ਕਿੰਨੀ ਲੰਬੀ ਏਰੀਆ ਤੱਕ ਜਿਹੜੀ ਹੈ ਉਹ ਪਾਣੀ 'ਚ ਮਿਕਸ ਹੋ ਰਹੀ ਆ ਮਿੱਟੀ ਦੇਖੋ ਜੀ ਹੁਣ ਸਾਰਾ ਸਾਰੇ ਡੱਕ ਪਿਆ ਵਿਚਾਰਿਆਂ ਦਾ 2 ਕਿੱਲੇ ਥਾਂ 2 ਕਿੱਲੇ ਡੇਟਾ ਰੁੜ ਗਿਆ ਵਾ ਤੇ ਇਹ ਜਿਹੜਾ ਹੁਣ ਕੰਮ ਹੋ ਰਿਹਾ ਹੈਗਾ ਜੀ ਇਹ ਪ੍ਰਸ਼ਾਸਨ ਕਰਾ ਰਿਹਾ ਜਾਂ ਪਿੰਡ ਦੇ ਦੇਖੋ ਜੀ ਸੰਗਤਾਂ ਦਾ ਵੀ ਸਹਿਯੋਗ ਆ ਪ੍ਰਸ਼ਾਸਨ ਦਾ ਵੀ ਸਹਿਯੋਗ ਆ ਪ੍ਰਸ਼ਾਸਨ ਵੀ ਆਇਆ ਹੋਇਆ ਆ ਪਾਂਚੇ ਪਿੰਡ ਆ ਉਹ ਵੀ ਨਾਲ ਲੱਗੇ ਨਾਲ ਲੱਗੇ ਹੋਏ ਆ ਹੁਣ ਕਿੰਨਾ ਤੁਹਾਨੂੰ ਲੱਗਦਾ ਵੀ ਕਿੰਨਾ ਸਮਾਂ ਹੋਰ ਲੱਗ ਸਕਦਾ ਦੇਖੋ ਜੀ ਇਹ ਤਾਂ ਹੁਣ ਰਾਤ ਤਕਰੀਬਨ ਸਾਨੂੰ ਨਹੀਂ ਰਹਿ ਹੋ ਜਾਣਾ ਹੋ ਸਕਦਾ 12 ਵਜੇ ਜਾਂ 1 ਵਜੇ 2 ਵਜੇ ਇਹ ਤਾਂ ਹੁਣ ਕਰਕੇ ਹੀ ਜਾਵਾਂਗੇ ਜੇ ਨਾ ਕੀਤਾ ਤੇ ਜਿਹੜਾ ਪਹਿਲਾਂ ਕੰਮ ਕੀਤਾ ਹੈ ਉਹ ਵੀ ਬੇਕਾਰ ਹੋ ਜਾਣਾ ਕਿਉਂਕਿ ਪਾਣੀ ਦੇ ਆਵਾਜ਼ਾ ਕੋਈ ਪਤਾ ਨਹੀਂ ਨਾ ਹੁੰਦਾਗਾ ਤੁਸੀਂ ਦਾਤੀ ਸਾਰਾ ਕਰਕੇ ਗਈ ਦੁਬਾਰਾ ਅੱਜ ਫਿਰ ਹੋਇਆ ਬਿਲਕੁਲ ਬਿਲਕੁਲ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਜਗ੍ਹਾ ਜਗ੍ਹਾ ਤੇ ਟੁੱਟ ਰਿਹਾ ਹੈ ਤੇ ਤੁਸੀਂ ਪ੍ਰਸ਼ਾਸਨ ਇਸ ਵਾਰੀ ਕੋਈ ਗੱਲਬਾਤ ਕੀਤੀ ਵੀ ਦਾ ਕੀ ਹਾਲ ਹੋ ਸਕਦਾ ਹੈ ਕਿ